愿意就到嘛。 है है कोई नहीं, नहीं रोड रोड रोडनी पे जोड़े रोडना सब्जी कल सुन ਆ ਗਿਆ ਆ ਗਿਆ ਦੇਖ ਰਹੇ ਆ ਕਿ ਵੀ ਆ ਸ਼ਨੀ ਦੇ ਜੰਤੀ ਹੋਈ ਮਨਾਈ ਜਾ ਰਹੀ ਹੈ ਬਟਾਲੇ ਦੇ ਵਿੱਚ ਹੋਰ ਸੰਗਤ ਬੜੀ ਧੂਮਤਾ ਨਾਲ ਆਈ ਦੀ ਹੈ ਜੀ ਆ ਉਹ ਸੰਗਤ ਨਾਲ ਗੱਲ ਕਰਕੇ ਦੇਖਦੇ ਆ ਵੀ ਉਹਨਾਂ ਦਾ ਕੀ ਵਿਚਾਰ ਹੈਗੇ ਆ ਛੜੀ ਦੇ ਮਤਲਬ ਆਂ ਜੈ ਸ਼ਨੀ ਜੀ ਹਾਂਜੀ ਬਹੁਤ ਵਧੀਆ

ਕੀ ਸ਼ਰਲਾ ਅੱਜ ਅਸੀਂ ਸ਼ਨੀ ਦੇਵ ਦੇ ਮੰਦਿਰ ਅਸੀਂ ਆਏ ਹਾਂ ਮੈਂ ਆਪਣਾ ਪੂਰਾ ਗਰੁੱਪ ਲੈ ਕੇ ਆਇਆ ਮੇਰਾ ਪੂਰਾ ਗਰੁੱਪ ਚਿੰਤਪੂਰਨੀ ਮਾਤਾ ਨਾਮ ਦਾ ਗਰੁੱਪ ਹੈ ਔਰ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਾ ਰਸ਼ ਬਹੁਤ ਹੈ ਪਰ ਫਿਰ ਵੀ ਆ ਕੇ ਇੱਥੇ ਦਰਸ਼ਨ ਕਰਨ ਦਾ ਮੌਕਾ ਬਹੁਤ ਵਧੀਆ ਲੱਗਾ ਸਾਨੂੰ ਸਾਰਿਆਂ ਨੂੰ ਮੇਰਾ ਪੂਰਾ ਗਰੁੱਪ ਦਰਸ਼ਨ ਕਰਕੇ ਆਇਆ ਅਸੀਂ ਬਹੁਤ ਖੁਸ਼ ਹਾਂ ਹੋਰ ਜੀ ਵੀ ਆਪਣੇ ਕਿੰਨੇ ਦਿਨ ਹੋ ਗਏ ਤੁਹਾਨੂੰ ਸ਼ਨੀ ਦੇਵ ਦੇ ਮੰਦਰ ਆਪਰੇ ਆਤੇ ਆ ਔਰ ਕਿਸ ਭਾਵਨਾ ਲਾਂਦੇ ਹੋ ਔਰ ਸਾਰਾ ਸੰਗਤ ਨੂੰ ਦੱਸੋ ਕਿ ਤੁਹਾਡੀ ਆਂਦੇ ਤੁਹਾਨੂੰ ਕੀ ਮਨੋ ਕਾਮਨਾ ਪੂਰੀਆ ਹੁੰਦੀ ਹੈ ਤੁਹਾਨੂੰ ਸਾਰਾ ਇਸ ਭਾਵਨਾ ਦੇ ਹਾਂਜੀ ਜੀ ਸ਼ਨੀ ਦੇ ਮੰਦਰ ਆਂਦਿਆਂ ਨੂੰ ਸਾਨੂੰ 17-18 ਸਾਲ ਹੋ ਗਏ ਨੇ ਸ਼ਨੀ ਮਹਾਰਾਜ ਜੀ ਸਭ ਦੀਆਂ ਅਸਮਰਤ ਪੂਰੀ ਕਰਦੇ ਨੇ ਔਰ ਸਾਰੇ ਗ੍ਰਹਿ ਚੱਕਰ ਜਿੰਨੇ ਵੀ ਸਾਡੇ ਹੁੰਦੇ ਨੇ ਉਹ ਸਭ ਠੀਕ ਕਰਦੇ ਨੇ ਇਹਨਾਂ ਤੋਂ ਉੱਤੇ ਕੁਝ ਨਹੀਂ ਆ ਜਿਹੜਾ ਇਹਨਾਂ ਨੂੰ ਮੰਨਦਾ ਜਿਹੜੇ ਜਿਨ੍ਹਾਂ ਦੇ ਉੱਤੇ ਸ਼ਨੀ ਦੇਵ ਮਹਾਰਾਜ ਖੁਸ਼ ਹੋ ਜਾਂਦੇ ਨੇ ਔਰ ਸਭ ਖੁਸ਼ ਹੋ ਜਾਂਦੇ ਨੇ ਥੈਂਕ ਯੂ ਜੀ ਦਾ ਅਜੀਤ ਅੱਜ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ ਬਹੁਤ ਹੀ ਸ਼ਹਿਰ ਦੇ ਵਿੱਚ ਸ਼ਹੀਦੇ ਮਾਰੀ ਦਾ ਬੜਾ ਹੀ ਸੋਹਣਾ ਸਥਾਨ ਬਣਿਆ ਹੈ ਜਿਹਦੇ ਉਤੋਂ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਪਹਰਾਂ ਤੋਂ ਸੰਗਤਾਂ ਆਈਆਂ ਨੇ ਨਮਸਤਕ ਹੋਣ ਆਈਆਂ ਨੇ ਇੱਥੇ ਸੰਗਤਾਂ ਦੀਆਂ ਮਲੋ ਕਾਮਨਾਪੂਰੀਆਂ ਹੁੰਦੀਆਂ ਨੇ ਲੋਕੀ ਵਧ ਚੜ ਕੇ ਸੇਵਾ ਭਾਵ ਕਰਦੇ ਨੇ ਸਾਡੇ ਉਸੇ ਦਰਬਾਰ ਦੇ ਦੇ ਸੇਵਾਦਾਰ ਮੇਨ ਸੇਵਾਦਾਰ ਨੇ ਸ੍ਰੀ ਸ਼ੇਰ ਅਸਨਾਨ ਜੀ ਸਾਹਿਬ ਜੀ ਜਿਨ੍ਹਾਂ ਨੇ ਬੜੀ ਹੀ ਤਰੱਕੀ ਕੀਤੀ ਹੈ ਬੜਾ ਹੀ ਸਹਿਯੋਗਦਕ ਹੈ ਕਿਉਂਕਿ ਕਲੀ ਗੱਲ ਪਹੁੰਚਣਾ ਸੰਯੋਗ ਦੀ ਗੱਲ ਨੇ ਟਾਈਮ ਵੀ ਲੱਗਣਾ ਪੈਂਦਾ ਹੈ ਬਹੁਤ ਟਾਈਮ ਲੱਗਾ ਬੜੀ ਮਿਹਨਤ ਕੀਤੀ ਹੈ ਅਸੀਂ 21 ਸਾਲਾਂ ਬਾਅਦ ਸ਼੍ਰੀ ਦੇ ਮਾਰੇ ਚਰਨਾ ਚਾਏ ਆ ਸਾਨੂੰ ਮਾਰੇ ਨੇ ਕਿਹੋ ਜਿਹਾ ਮਾਦ ਆਪਣੇ ਚਰਨਾ ਚ ਬੁਲਾਇਆ ਅਸੀਂ ਬੜੇ ਮਾਰੇ ਧੰਨਵਾਦ ਕਰਦੇ ਹਾਂ ਮਾਰੇ ਇਹਦਾ ਹੀ ਸ਼ੀਸ਼ੀਵਾਦ ਦੇਦਾ ਏਦਾਂ ਹੀ ਜਾਂਦੇ ਰਹੀਏ ਸੰਤਾਂ ਦਾ ਔਰ ਗੁਰੂ ਮਾਰੇ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਉਹ ਏਦਾਂ ਹੀ ਦਰਸ਼ਨ ਕਰਦੇ ਰਹੀਏ ਜੈ ਸ਼੍ਰੀ ਦੇ ਬੋਲੇ ਸੰਗਤ ਨੂੰ ਕੋ ਸੰਦੇਸ਼ ਦਿਓ ਦੇਖੋ ਜੀ ਸੰਗਤਾਂ ਵਾਸਤੇ ਬੜਾ ਇਹ ਖੁਸ਼ੀ ਦਾ ਦਿਹਾੜਾ ਬਹੁਤ ਬੜਾ ਦਿਹਾੜਾ ਹੈ ਦੇਰ ਦੇਰ ਸਤ ਪਾਈਆਂ ਨੇ ਸ਼ਨੀ ਦੇ ਮਾਰੇ ਨਿਵਸਤ ਹੋਣ ਵਾਲਾ ਤੇ ਸ਼ਨੀ ਦੇ ਮਾਰੇ ਜੀ ਦਾ ਜਨਮ ਦਿਹਾੜਾ ਹੈ ਜਨਮ ਦਿਹਾੜਾ ਜੋ ਵੀ ਤੇਤੀ ਕੋਟੀ ਦੇਵ ਦੀ ਅੱਗੇ ਨੂੰ ਅੱਜ ਜਨਮ ਦਿਤੇ ਲੱਖ ਲੱਖ ਮੁਬਾਰਕਾਂ ਇਹ ਸ਼ੰਤਾਂ ਨੂੰ ਸਮੂਹ ਸ਼ਹਿਰ ਵਾਸੀਆਂ ਨੂੰ ਸਮੂਹ ਜੇਹ ਦੇਵ ਜੇਸੀ ਜਿਹੜੇ ਆਏ ਨੇ ਸਾਰਿਆਂ ਨੂੰ ਜੈ ਸ਼ਨੀ ਦੇ ਸਾਰਾ ਸ਼ਨੀ ਦੇ ਦਾ ਮਹਾਰਾਜ ਦਾ ਹੋਰ ਗਾਣੇ ਤੇ ਭਾਰੀ ਜੀ ਆਵਾਏ ਵੀਰ ਬਜਾ ਕੇ ਬਹੁਤ ਬਹੁਤ ਬੋਲੇ ਮਾਈ ਸੱਚਿਆ ਜੋਤਾ ਵਾਲੇ ਮਾਤਾ ਇਕਾਨੀ ਜੈ ਆਪਣੇ ਆਪਣੇ ਗੁਰੂ ਮਹਾਰਾਜ ਜੀ ਕੀ ਜੈ ਚੇਰਮੈਨ ਸਾਹਿਬ ਸਾਡੇ ਬੋਲ ਆਪਣੇ ਰਾਜਮਾਨੇ ਨਾਲ ਔਰ ਇਨਾਂ ਕੋਲੋਂ ਵੀ ਆਪਣੇ ਕਹਿੰਦੇ ਆ ਕਿ ਵੀ ਧੀ ਵੀੜਾ ਸੰਗਤ ਨੂੰ ਕੋ ਸੰਦੇਸ਼ ਦਿਓ ਸੰਗਤ ਨੂੰ ਸੰਦੇਸ਼ ਸਾਡਾ ਇਹ ਹੋਈ ਆ ਕਿ ਅੱਜ ਛਣੀ ਜਨਤੀ ਹੈ ਜੇੜ ਜੇੜ ਮੇ ਨਹੀਂ ਸੌਪਤੀ ਮਸਿਆ ਵਾ ਉਸ ਦਿਨ ਮਹਾਰਾਜ ਦਾ ਜਨਮ ਦੇਣਾ ਪ੍ਰਭੂ ਨੇ ਸੰਗਤ ਨੂੰ ਤਾਕਤ ਬਖਸ਼ੀ ਆ ਕੋਈ ਚਰਨਾ ਹਾਈ ਲੋਵਾ ਰਹੀ ਆ ਗਾ ਵੀ ਇਹ ਕਹਿੰਦੇ ਇਦਾਂ ਹੀ ਜਿਉਦੇ ਰਹੀਏ ਇਦਾਂ ਹੀ ਕਰਾਂਦਾ ਰਹੇ ਇਦਾਂ ਹੀ ਸੰਗਤ ਮਾਰ ਰਹੀ ਪੜਾ ਰਿਆਣਾ ਭਰਦੀ ਰਹੀ ਤਾਂ ਜੈ ਸ਼ੰਕਰ ਵੀਰ ਬਜਰੇ ਦੇ ਹਰ ਹਰ ਮਹਾਦੇਵ ਕਰੇ ਸ਼ਿਵਮਹਾਰਾਜ ਕੀ ਜੈ ਬੋਲ ਸਾਰ ਜੇ ਦਰਬਾਰ ਕੀ ਜੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ